ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਅੱਜ ਫਰੀਦਕੋਟ ਦੇ ਬਲਜਿੰਦਰਾ ਕਾਲਜ ਵਿੱਚ ਬੀਐਸਸੀ ਐਗਰੀਕਲਚਰ ਦੇ ਵਿਦਿਆਰਥੀਆਂ ਨੇ ਆਮ ਆਦਮੀ ਪਾਰਟੀ ਦੇ ਮੌਜੂਦਾ MLA ਸਰਦਾਰ ਗੁਰਦਿੱਤ ਸਿੰਘ ਸੇਖੋਂ ਦੀ ਕੋਠੀ ਅੱਗੇ ਚੇਤਾਵਨੀ ਧਰਨਾ ਦਿੱਤਾ ਅਤੇ ਵਿਦਿਆਰਥੀਆਂ ਨੇ ਕਿਹਾ ਕਿ ਜਿਹੜੀ ਆਮ ਆਦਮੀ ਪਾਰਟੀ ਸਾਡੇ ਨਾਲ ਧਰਨਿਆਂ ਤੇ ਬੈਠ-ਬੈਠ ਕੇ ਸਾਡੇ ਹੱਕਾਂ ਮੰਗਾਂ ਦੀ ਗੱਲ ਕਰਦੀ ਸੀ, ਅੱਜ ਉਹ ਆਪਣੀ ਸਰਕਾਰ ਬਣਨ ਤੇ ਸਾਡੀ ਕੋਈ ਗੱਲ ਨਹੀਂ ਸੁਣ ਰਹੀ। ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਆਉਣ ਵਾਲੇ ਸਮੇਂ ਵਿੱਚ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਵੇਗਾ। ਦੇਖਦੇ ਹਾਂ ਪੂਰੀ ਖਬਰ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। MLA ਗੁਰਦਿੱਤ ਸਿੰਘ ਸੇਖੋਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਟੂਡੈਂਟ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੀਐਸਸੀ ਐਗਰੀਕਲਚਰ ਨੂੰ ਸਰਕਾਰੀ ਕਰੋ, ਸਰਕਾਰੀ ਕਰੋ, ਸਰਕਾਰੀ ਕਰੋ। ਪੰਜਾਬ ਸਟੂਡੈਂਟ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਿਦਿਆਰਥੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਰਕਾਰੀ ਕਰੋ, ਸਰਕਾਰੀ ਕੋਰਸਾਂ ਨੂੰ ਪ੍ਰਾਈਵੇਟ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਟੂਡੈਂਟ ਯੂਨੀਅਨ ਜਿੰਦਾਬਾਦ, ਜਿੰਦਾਬਾਦ।
ਦੋ ਹਜ਼ਾਰ ਅਠਾਰਾਂ ਦੇ ਜਿਹੜਾ ਬੈਚ ਸੀ, ਉਸ ਸਮੇਂ ਸਰਕਾਰ ਨੇ ਜਿਹੜੀ ਐਗਰੀਕਲਚਰ ਦੀ ਪੜ੍ਹਾਈ ਆ ਸਰਕਾਰੀ ਕਾਲਜ ਦੇ, ਸਰਕਾਰੀ ਬਰਜਿੰਦਰਾ ਕਾਲਜ ਦੇ ਵਿੱਚ, ਉਹ ਬੰਦ ਕਰ ਦਿੱਤੀ ਸੀ, ਕਿਉਂਕਿ ਜਿਹੜੀਆਂ ਰਿਕੁਆਇਰਮੈਂਟ ਸੀ ਉਹ ਪੂਰੀਆਂ ਨਹੀਂ ਕਰ ਸੀਗੀਆਂ। ਤੇ ਜਿਹੜਾ ਇਸ ਤੇ ਦੋ ਦੋ ਢਾਈ ਸਾਲ ਲਗਭਗ ਲੰਬਾ ਸੰਘਰਸ਼ ਚੱਲਿਆ ਸੀਗਾ। ਉਸ ਤੋਂ ਬਾਅਦ ਪਿਛਲੇ ਸਾਲ ਆ ਜਿਹੜੀ ਉਹ ਐਡਮਿਸ਼ਨ ਆ ਜਿਹੜਾ ਦੁਬਾਰਾ ਇਹਨੂੰ ਚਾਲੂ ਕੀਤਾ ਗਿਆ ਸੀਗਾ। ਪਰ ਹੁਣ ਫੇਰ ਇੱਕ ਸਾਲ ਬਾਅਦ ਜੋ ਸਾਡਾ ਸਾਡੇ ਬੈਚ ਦਾ ਇੱਕ ਸਾਲ ਲੰਘ ਚੁੱਕਿਆ, ਸਾਡਾ ਪਹਿਲੇ ਸਮੈਸਟਰ ਦਾ ਰਿਜ਼ਲਟ ਵੀ ਆ ਗਿਆ, ਤਾਂ ਉਸ ਤੋਂ ਬਾਅਦ ਇਹਨਾਂ ਨੇ ਫੇਰ ਜਿਹੜਾ ਇਹਨੂੰ ਬੰਦ ਕਰਨ ਦਾ ਜਿਹੜਾ ਨੋਟਿਸ ਜਾਰੀ ਕਰਤਾ। ਤੇ ਕਾਲਜ ਨੂੰ ਇਹਨਾਂ ਨੇ ਨੋਟਿਸ ਕੱਢਿਆ ਸੀਗਾ ਕਿ ਤੁਸੀਂ ਸੈਲਫ ਫਾਈਨਾਂਸ, ਮਤਲਬ ਕਿ ਆਪਦੇ ਖਰਚੇ ਤੇ ਬੱਚਿਆਂ ਤੋਂ ਜਿਹੜੇ ਫੀ ਬੱਚਿਆਂ ਦੀਆਂ ਫੀਸਾਂ ਤੋਂ ਜਿੰਨਾ ਵੀ ਜਿਹੜਾ ਕੋਰਸ ਨੂੰ ਚਲਾਉਣ ਦਾ ਖਰਚਾ ਦਾ ਉਹ ਤੁਸੀਂ ਬੱਚਿਆਂ ਤੋਂ ਲਓ। ਤੇ ਉਸ ਦੇ ਵਿਰੁੱਧ ਜਿਹੜਾ ਅਸੀਂ ਇਹਨਾਂ ਦੇ MLA ਸਾਹਿਬ ਆ ਗੁਰਦਿੱਤ ਸਿੰਘ ਸੇਖੋਂ, ਇਹਨਾਂ ਦੇ ਘਰ ਦੇ ਮੂਹਰੇ ਇਕੱਠੇ ਹੋਏ ਆ।
ਵੀ ਜਿਹੜਾ ਬਰਜਿੰਦਰਾ ਕਾਲਜ ਆ, ਉਹਦੇ ਵਿੱਚ ਜਿਹੜਾ ਖੇਤੀਬਾੜੀ ਦਾ ਕੋਰਸ ਆ, ਉਹਨੂੰ ਸਰਕਾਰ ਨੇ ਨੋਟਿਸ ਕੱਢਿਆ ਕਿ ਉਹਨੂੰ ਸੈਲਫ ਫਾਈਨਾਂਸ ਕੀਤਾ ਜਾਵੇ, ਸਰਕਾਰ ਉਸ ਕੋਰਸ ਨੂੰ ਚਲਾਉਣਾ ਨਹੀਂ ਚਾਹੁੰਦੀ ਹੈ। ਇਸ ਮਾਮਲੇ ਤੇ ਅਸੀਂ ਪਹਿਲਾਂ ਮੰਗ ਪੱਤਰ ਦੇ ਕੇ ਗਏ, ਪਰ ਉਹਦਾ ਕੋਈ ਜਿਹੜਾ ਮ- ਹੱਲ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ MLA ਸਾਹਿਬ ਨੇ। ਇਸ ਕਰਕੇ ਅੱਜ ਧਰਨਾ ਲਾ ਰਹੇ ਹਾਂ ਕਿ ਬੀਐਸਸੀ ਐਗਰੀਕਲਚਰ ਦਾ ਜਿਹੜਾ ਕੋਰਸ ਆ, ਉਹ ਇੰਨੇ ਲੰਮੇ ਸਮੇਂ ਤੋਂ ਇੱਥੇ ਚੱਲ ਰਿਹਾ ਸੀਗਾ, ਪਿਛਲੀ ਸਰਕਾਰ ਵੇਲੇ ਵੀ ਬੰਦ ਹੋਇਆ ਤੇ ਹੁਣ ਫਿਰ ਇਹ ਸਰਕਾਰ ਵੀ ਜਿਹੜੀ ਉਹਨੂੰ ਬੰਦ ਕਰਨ ਦੀ ਕੋਸ਼ਿਸ਼ ਕਰ ਰਹੀ ਆ। ਵੀ ਐਗਰੀਕਲਚਰ ਨੂੰ ਸਰਕਾਰੀ ਤੌਰ ਤੇ ਚਲਾਇਆ ਜਾਵੇ ਤੇ ਜਿਹੜੀਆਂ ਮ- ਬਣਦੀ ਰਿਕੁਆਇਰਮੈਂਟ ਆ, ਲੈਬ ਆ ਜਾਂ ਉੱਥੇ ਟੀਚਰਾਂ ਦੀ ਕਮੀ ਆ, ਉਹਨੂੰ ਸਰਕਾਰ ਪੂਰੀਆਂ ਕਰੇ। ਜ਼ਮੀਨ ਦੀ ਕਮੀ, ਕੋਈ ਵੀ ਜਿਹੜੀ ਰਿਕੁਆਇਰਮੈਂਟ ਆ, ਉਹ ਪੰਜਾਬ ਸਰਕਾਰ ਜਿਹੜਾ ਉਹ ਪੂਰੀਆਂ ਕਰੇ।
ਅੱਜ ਦੇ ਧਰਨੇ ਤੋਂ ਪਹਿਲਾਂ ਤੁਸੀਂ ਕੋਈ ਅਹ, ਸਰਕਾਰ ਨੂੰ ਕੋਈ ਮੰਗ ਪੱਤਰ ਵਗੈਰਾ ਦਿੱਤਾ ਸੀ?
ਹਾਂਜੀ, ਅਸੀਂ ਕੁਝ ਦਿਨ ਪਹਿਲਾਂ ਮੰਗ ਪੱਤਰ ਦਿੱਤਾ ਸੀਗਾ, ਪਰ ਐਮਐਲਏ ਸਾਹਿਬ ਨੇ ਬਹੁਤ ਗੁੰਡਾਗਰਦੀ ਵਾਲਾ ਰਵੱਈਆ ਅਪਣਾਇਆ। ਉਹ ਸਿੱਧਾ ਸਿੱਧਾ ਜਿਹੜਾ ਇਸ ਕੋਰਸ ਨੂੰ ਬੰਦ ਕਰਨ ਦੀ ਜ਼ਿੰਮੇਵਾਰੀ ਕਾਲਜ ਪ੍ਰਸ਼ਾਸਨ ਤੇ ਸਿੱਟ ਰਹੇ ਆ। ਕਹਿ ਰਹੇ ਵੀ ਕਾਲਜ ਨੇ ਪ੍ਰਾਈਵੇਟ ਟੀਚਰ ਨਹੀਂ ਭਰਤੀ ਕੀਤੇ, ਜਿਸ ਕਰਕੇ ਜਿਹੜਾ ਇਹ ਕੋਰਸ ਸੈਲਫ ਫਾਈਨਾਂਸ ਹੋਇਆ। ਜਿਹਦਾ ਪਹਿਲਾ ਕਾਰਨ ਤਾਂ ਇਹ ਹੈ ਕਿ ਪੰਜਾਬ ਸਰਕਾਰ ਨੇ ਜਦੋਂ ਇਸ ਕੋਰਸ ਨੂੰ ਚਲਾਇਆ ਸੀ ਤਾਂ ਰਿਕੁਆਇਰਮੈਂਟ ਬਿਨਾਂ ਪੂਰੀ ਕੀਤੇ ਬਿਨਾਂ ਜਿਹੜਾ ਚਲਾਇਆ ਸੀਗਾ, ਕਿਉਂਕਿ ਇਹ ਚਲਾਉਣਾ ਹੀ ਨਹੀਂ ਚਾਹੁੰਦੇ ਸੀਗੇ। ਜਦੋਂ ਪਿਛਲੀ ਸਰਕਾਰ ਨੇ ਇਸ ਕੋਰਸ ਨੂੰ ਬੰਦ ਕੀਤਾ ਸੀ ਤਾਂ ਉਦੋਂ ਬਹੁਤ ਲੰਮਾ ਸੰਘਰਸ਼ ਇੱਥੇ ਚੱਲਿਆ, ਪ੍ਰਿੰਸੀਪਲ ਦਫ਼ਤਰ ਦੇ ਬਾਹਰ ਭੁੱਖ ਹੜਤਾਲ ਵੀ ਚੱਲੀ, ਜਿਹਦੇ ਵਿੱਚ ਐਮਐਲਏ ਜਿਹੜੇ ਮੌਜੂਦਾ ਐਮਐਲਏ ਨੇ ਗੁਰਦਿੱਤ ਸਿੰਘ ਸੇਖੋਂ, ਆਪ ਭੁੱਖ ਹੜਤਾਲ ਤੇ ਬੈਠਦੇ ਰਹੇ ਉਹਦੇ ਵਿੱਚ, ਤੇ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਜਦੋਂ ਉਹਨਾਂ ਦੀ ਸਰਕਾਰ ਆ ਜਾਂਦੀ ਆ ਤਾਂ ਕਿਸੇ ਨੂੰ ਧਰਨੇ ਤੇ ਬੈਠਣ ਦੀ ਲੋੜ ਨਹੀਂ ਹੋਊਗੀ ਤੇ ਐਗਰੀਕਲਚਰ ਨੂੰ ਪਹਿਲ ਦੇ ਆਧਾਰ ਤੇ ਚਲਾਉਣਗੇ। ਜਦੋਂ ਉਹਨਾਂ ਦੀ ਸਰਕਾਰ ਆਈ ਤੇ ਇਹਨਾਂ ਤੇ ਬਹੁਤ ਪ੍ਰੈਸ਼ਰ ਸੀਗਾ ਵੀ ਇਹ ਆਪ ਜਿਹੜੇ ਧਰਨੇ ਤੇ ਬੈਠਦੇ ਰਹੇ ਉਸ ਕੋਰਸ ਨੂੰ ਚਲਾਉਣ, ਤੇ ਇਹਨਾਂ ਨੇ ਕੋਰਸ ਨੂੰ ਚਲਾਇਆ, ਪਰ ਉਹਦੀ ਰਿਕੁਆਇਰਮੈਂਟ ਬਿਨਾਂ ਕੀਤੇ ਚਲਾਇਆ। ਇੱਕ ਲੂਲੀ ਲੰਗੜੀ ਐਗਰੀਕਲਚਰ ਨੂੰ ਜਿਹੜਾ ਇੱਕ ਵਾਰੀ ਬਹਾਲ ਕੀਤਾ, ਤੇ ਉਸ ਐਗਰੀਕਲਚਰ ਨੂੰ ਜਿਹੜੇ ਚਲਾਉਣ ਦੀ ਬਣਦੀ ਰਿਕੁਆਇਰਮੈਂਟ ਸੀ ਉਹ ਨਾ ਪੂਰੀਆਂ ਹੋਣ ਕਰਕੇ ਇਹਨਾਂ ਨੇ ਦੁਬਾਰਾ ਤੋਂ ਜਿਹੜਾ ਐਗਰੀਕਲਚਰ ਨੂੰ ਜਿਹੜਾ ਬੰਦ ਕਰਨ ਦੀ ਜਿਹੜੀ ਉਹ ਫੈਸਲਾ ਕਰ ਲਿਆ। ਸਰਕਾਰ ਨੇ ਨੋਟਿਸ ਵੀ ਕੱਢਤਾ ਕਿ ਇਸ ਨੂੰ ਸੈਲਫ ਫਾਈਨਾਂਸ ਕੀਤਾ ਜਾਵੇ, ਜਿਹੜਾ ਕਿ ਬਿਲਕੁਲ ਨਜਾਇਜ਼ ਆ। ਜਿਹੜੀ ਅੱਜ ਬਾਰਾਂ ਤੇਰਾਂ ਹਜ਼ਾਰ ਰੁਪਏ ਸਾਲ ਦੀ ਫੀਸ ਲੈ ਕੇ ਵਿਦਿਆਰਥੀ ਉੱਥੇ ਪੜ੍ਹਾਈ ਕਰ ਰਹੇ ਸੀਗੇ, ਹੁਣ ਉਹ ਸੱਠ ਪਰਸੈਂਟ ਫੀਸਾਂ 'ਚ ਵਾਧਾ ਕਰਕੇ ਉਹਨਾਂ ਦੀ ਫੀਸ ਕੁਛ ਅੱਸੀ ਹਜ਼ਾਰ ਦੇ ਕਰੀਬ ਜਿਹੜੀ ਉਹ ਤੈਅ ਕੀਤੀ ਜਾਊਗੀ। ਇਹ ਜਿਹੜਾ ਬਿਲਕੁਲ ਵਿਦਿਆਰਥੀਆਂ ਤੋਂ ਪੜ੍ਹਾਈ ਖੋਹਣ ਦਾ ਮਾਮਲਾ ਤੇ ਨਾਲ ਦੀ ਨਾਲ ਜਿਹੜਾ ਬੀਐਸਸੀ ਐਗਰੀਕਲਚਰ ਦਾ ਮਾਮਲਾ ਖੇਤੀਬਾੜੀ ਦੇ ਸੈਕਟਰ ਨਾਲ ਜੁੜਿਆ ਹੋਇਆ, ਕਿਉਂਕਿ ਪੰਜਾਬ ਦਾ ਖੇਤੀਬਾੜੀ ਜਿਹੜਾ ਸੰਕਟ ਉਹ ਬਹੁਤ ਜ਼ਿਆਦਾ ਡੂੰਘਾ ਜਾ ਰਿਹਾ। ਸੈਕਟਰ ਦਾ ਹਾਲਤ ਇੰਨੀ ਮਾੜੀ ਆ ਕਿ ਪੰਜਾਬ ਦੇ ਲੋਕਾਂ ਤੇ ਕਰਜ਼ਾ ਜਿਹੜਾ ਬਹੁਤ ਵੱਡੀ ਪੱਧਰ ਤੇ ਕਰਜ਼ੇ 'ਚ ਨੇ, ਤੇ ਖੁਦਕੁਸ਼ੀਆਂ ਹਰ ਰੋਜ਼ ਹੀ ਕਿਸਾਨ ਮਜ਼ਦੂਰ ਖੁਦਕੁਸ਼ੀਆਂ ਕਰ ਰਹੇ ਨੇ। ਇਸ ਸੈਕਟਰ ਸੈਕਟਰ ਨੂੰ ਜੇ ਅਗਰ ਸਹੀ ਦਿਸ਼ਾ ਵੱਲ ਲੈ ਕੇ ਜਾਣਾ, ਜੇ ਸੈਕਟਰ ਦਾ ਵਿਕਾਸ ਕਰਨਾ ਖੇਤੀਬਾੜੀ ਸੈਕਟਰ ਦਾ, ਤੇ ਇਹਦੇ ਲਈ ਜ਼ਰੂਰੀ ਸੀ ਕਿ ਪੰਜਾਬ ਦੀ ਐਗਰੀਕਲਚਰ ਦੀ ਪੜ੍ਹਾਈ ਆ ਜਿਹੜੀ ਉਹਦੇ ਤੇ ਜਿਹੜੀ ਸਰਕਾਰ ਧਿਆਨ ਦਿੰਦੀ। ਵੱਡੀ ਗਿਣਤੀ ਵਿੱਚ ਜਿਹੜੀ ਇੱਥੇ, ਕਿਉਂਕਿ ਸੱਠ ਸੀਟਾਂ ਹੀ ਇਸ ਐਗਰੀਕਲਚਰ ਦੀ ਪੜ੍ਹਾਈ 'ਚ ਹੈਗੀਆਂ, ਇਹ ਸੀਟਾਂ ਦੀ ਗਿਣਤੀ ਵਧਾਈ ਜਾਂਦੀ ਤੇ ਨਾਲ ਦੀ ਨਾਲ ਹੋਰ ਕਾਲਜਾਂ 'ਚ ਵੀ ਸਰਕਾਰ ਨੂੰ ਖੇਤੀਬਾੜੀ ਦੀ ਪੜ੍ਹਾਈ ਸ਼ੁਰੂ ਕਰਾਉਣੀ ਚਾਹੀਦੀ ਸੀ। ਜ਼ਰੂਰਤਾਂ ਪੂਰੀਆਂ ਕਰਨੀਆਂ ਚਾਹੀਦੀਆਂ ਸੀ, ਐਗਰੀਕਲਚਰ ਲਈ ਲੈਬ ਦਾ ਇੰਤਜ਼ਾਮ ਕਰਨਾ ਚਾਹੀਦਾ ਸੀ। ਉਹ ਠੀਕ ਨਾ ਠੀਕ ਕਰਨ ਦੀ ਬਜਾਏ ਜਿਹੜੀ ਐਗਰੀਕਲਚਰ ਦੀ ਪੜ੍ਹਾਈ ਨੂੰ ਖਤਮ ਕਰ ਰਹੇ ਆ। ਇਹ ਇਹਦਾ ਨੁਕਸਾਨ ਇਹ ਹੋਊਗਾ ਕਿ ਜਿਹੜੇ ਸੈਲਫ ਫਾਈਨਾਂਸ ਕੋਰਸ ਨੂੰ ਲੋਕ ਜਿਹੜੇ ਆਮ ਲੋਕ ਆ ਉਹ ਅਫੋਰਡ ਨਹੀਂ ਕਰ ਸਕਣਗੇ, ਤੇ ਖੇਤੀਬਾੜੀ ਦਾ ਜਿਹੜਾ ਸੰਕਟ ਆ ਉਹਨੂੰ ਵਿਦਿਆਰਥੀ ਨਹੀਂ ਹੋਣਗੇ ਤਾਂ ਨਜਿੱਠਿਆ ਨਹੀਂ ਜਾ ਸਕਦਾ, ਕਿਉਂਕਿ ਜਿੰਨਾ ਵਿਦਿਆਰਥੀ ਨੇ ਖੋਜ ਕਰਕੇ ਇੱਥੇ ਚੰਗੇ ਬੀਜ ਪੈਦਾ ਕਰਨੇ ਆ, ਚੰਗੀਆਂ ਫਸਲਾਂ ਦੀ ਜਿਹੜੀ ਕਾਢ ਕੱਢਣੀ ਹੈ, ਝਾੜ ਵਧਾਉਣ ਦੀ ਜਿਹੜੀ ਉਹ ਖੋਜ ਕਰਨੀ ਆ, ਉਹ ਤਾਂ ਹੀ ਹੋ ਸਕਦਾ ਅਗਰ ਐਗਰੀਕਲਚਰ ਦੀ ਪੜ੍ਹਾਈ ਸਰਕਾਰੀ ਹੋਊ।
ਜਿਸ ਤਰ੍ਹਾਂ।
ਦੇਖੋ, ਅਹ ਪੰਜਾਬ ਦੀ ਸਰਕਾਰ ਬਣਨ ਸਾਰ ਅਸੀਂ ਪਿਛਲੇ ਸਾਲ ਜਿਹੜਾ ਬੀਐਸਸੀ ਐਗਰੀਕਲਚਰ ਸ਼ੁਰੂ ਕੀਤੀ ਸੀ। ਕੁਝ ਕੁ ਜਿਹੜੀਆਂ ਉਹਦੀਆਂ ਕਮੀਆਂ ਜਿਹੜੀਆਂ ਇਹਨਾਂ ਨੇ ਪੂਰੀਆਂ ਕਰਨੀਆਂ ਸੀ ਕਾਲਜ ਵਾਲਿਆਂ ਨੇ, ਉਹ ਪੂਰੀਆਂ ਨਹੀਂ ਕੀਤੀਆਂ ਸੀਗੀਆਂ। ਹੁਣ ਉਹ ਤੇ ਜ਼ੋਰ ਦੇ ਕੇ ਹੈਗਾ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਪਰ ਬਹੁਤ ਜਲਦੀ ਜਿਹੜਾ ਹੈਗਾ ਉਹਨੂੰ ਦੁਬਾਰਾ ਸ਼ੁਰੂ ਕਰਦੇ ਹਾਂ।